ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਆ ਇੱਥੇ ਆਗਿ ਆਗ ਨਜ਼ਰ ਨਾ ਆਵੇ ਪੂਰੀ ਦੁਨੀਆ ਚ ਤੁਸੀਂ ਤੁਸੀਂ ਸਬਰ ਨਾਲ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਐਸੇ ਦੁਨੀਆ ਚ ਜਾਣੀ ਆ ਰਿਕਾਰਡਿੰਗ ਬਾਕੀ 400 ਬੰਦੇ ਦਾ ਕੰਮ ਠੀਕ ਆ ਜੀ ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਆ ਇੱਥੇ ਆਗਿ ਆਗ ਨਜ਼ਰ ਨਾ ਆਵੇ ਪੂਰੀ ਦੁਨੀਆ ਚ ਤੁਸੀਂ ਤੁਸੀਂ ਸਬਰ ਨਾਲ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਐਸੀ ਦੁਨੀਆ 'ਚ ਜਾਣੀ ਰਿਕਾਰਡਿੰਗ ਹੈ 400 ਰੁਪਏ ਦਾ ਤਰਜੀਹਾ ਜੀ ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਆ ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ ਤੁਸੀਂ ਤੁਸੀਂ ਸਬਰ ਨਾਲ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਅਸੀਂ ਲਿਆਣਾ ਤੋਂ ਗੁਰਸਿੰਘੇ ਜ਼ਿਲ੍ਹਾ ਪ੍ਰਚਾਰ ਕ੍ਰਾਂਤੀਕਾਰੀ ਕਿਸਾਨਾਂ ਪੰਜਾਬ ਅੱਜ ਡਿਪਟੀ ਕਮਿਸ਼ਨਰ ਨੂੰ ਮਿਲਿ ਸਿੱਖੀ ਅੱਜ ਜਿਹੜਾ ਰੀਕੋਰਡ ਦੇ ਸੰਯੁਕਤ ਮੋਰਚੇ ਵੱਲੋਂ ਅੱਜ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਜਿਹੜਾ ਪਿਛਲੇ ਦਿਨ ਹੰਸਰਾਜ ਦੀ ਵੀਡੀਓ ਵਾਇਰਲ ਹੋਈ ਹੈ ਜਾਂ ਭੱਟੀ ਸ਼ਬਦਾਵਲੀ ਜਿਹੜੀ ਉਹਦੇ ਵਿੱਚਤੀ ਗਈ ਆ ਉਹਦੇ ਸਬੰਧ ਚ ਅੱਜ ਡਿਪਟੀ ਕਮਿਸ਼ਨਰ ਰੀਕੋਰਡ ਨੂੰ ਚੋਰ ਘੁਸ਼ਣ ਦੇ ਜ਼ਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਨਲਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਕਰਤੂਤਾ ਉਹਨਾਂ ਅੰਗਰੇਜ਼ਾਂ ਨੇ ਜਾਲ ਕੀਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਉਹ ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਲੂ ਜੰਗ ਸ਼ੁਰੂ ਕਰਾਉਣ ਵਾਸਤੇ ਜਿਹੜੀ ਹਿੰਦਆਬਲੀ ਵਰਤੀ ਹੈ ਜਾਂ ਸਾਡੇ ਭਾਈਚਾਰੇ ਨੂੰ ਜਿਹਦੇ ਵਿੱਚ ਟ੍ਰੇਡ ਆਉਣ ਤੇ ਸਾਨੂੰ ਉਖਾਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਈਪਾ ਜਿਹੜੀ ਇਹ ਖੇਡ ਖੇਡ ਰਹੀ ਹੈ ਇਹ ਇੱਕ ਜਿਵੇਂ ਵਿਜਾਰ ਦੇ ਵਿੱਚ ਦੰਗੇ ਕਰਾਇਆ ਮਣੀਪੁਰ ਦੇ ਵਿੱਚ ਕਰਾਇਆ ਇਹ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਹੈ ਤਾਂ ਤੱਕ ਕਿ ਜਿਹੜਾ ਰੈਫਰਿਕਸ਼ਨ ਨੂੰ ਕਿਹਾ ਹੋਇਆ ਇਹਦੇ ਕਾਰਵਾਈ ਕਰੇ ਜੇਕਰ 21 ਤਰੀਕ ਤੱਕ ਕੋਈ ਕਾਰਵਾਈ ਨਹੀਂ ਕਰਦਾ ਜਿਹੜਾ ਪ੍ਰਸ਼ਾਸਨ ਤਾਂ 21 ਦੀ ਮਹਾ ਪੰਚਾਇਤ ਹੋ ਰਹੀ ਹੈ ਰੈਲੀ ਜਗਰਾਉਂ ਦੇ ਵਿੱਚ ਉਹ ਤੋਂ ਬਾਅਦ ਸਬੂਕਤ ਮੋਰਚਾ ਉਹਦੇ ਤੇ ਕੋਈ ਵੱਡਾ ਐਕਸ਼ਨ ਲੈ ਕੇ ਫਿਰ ਜਿਹੜੀ ਭਾਸ਼ਾ ਇਹ ਬੋਲਦਾ ਇਹਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਂਦਾ ਉਹ ਡਿਪਟੀ ਕਮਿਸ਼ਨਰ ਨੂੰ ਮਿਲਿਆ ਪਿਛਲੇ ਦਿਨੀ ਸਾਰਿਆਂ ਨੇ ਸੁਣੀਆ ਵੀਡੀਓ ਜੋ ਬਿਲੇ ਵਾਲਾ ਪਿੰਡ ਤੋਂ ਆਂਤਰਾ ਜਾਂਸ ਨੇ ਜੋ ਬੜੇ ਭੱਦੇ ਸ਼ਬਦ ਔਰ ਬੜੀ ਰੁੱਖੀ ਔਰ ਭਰਾਮਾ ਰੂਜੋ ਜੰਗ ਸ਼ੁਰੂ ਕਰਾਉਣ ਦੀਆਂ ਗੱਲਾਂ ਕੀਤੀਆਂ ਔਰ ਖੇਤਰਾਂ ਦੇ ਘਾਟ ਦਾ ਕਿਸਾਨਾਂ ਨੂੰ ਦੱਸਿਆ ਹੈਗਾ ਔਰ ਦੋ ਤਰੀਕ ਨੂੰ ਇੱਕ ਤਰੀਕ ਤੋਂ ਬਾਅਦ ਦੋ ਤਰੀਕ ਨੂੰ ਮੇਲ ਦੀ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਬਾਅਦ ਮੇਲੋਂ ਉਹਨਾਂ ਪੱਬੀ ਖਾਨਾ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ ਹੈ ਔਰ ਇਹ ਕੀ ਹੈ ਕਿ ਮੈਂ ਗਰੀਬਾਂ ਗਰੀਬਾਂ ਨੂੰ ਸਾਨੂੰ ਵੱਢ ਨਹੀਂ ਦਿੰਦੇ ਪਿੰਡਾਂ ਦੇ ਵਿੱਚ ਔਰ ਮੈਂ ਮੇਰਾ ਫੋਨ ਨੰਬਰ ਲੋ ਮੈਂ ਦੱਸੂਗਾ ਇਹਨੂੰ ਪੁੱਛਾ ਜਿਉਂ ਨੇ ਅਸਰਾਜ ਨੂੰ ਕਿ ਇਕੱਲੇ ਫਰੀਕੋਰਡ ਦੇ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਪਰਨੀਤ ਕੌਰ ਜੋ ਪਟਿਆਲੇ ਤੋਂ ਖੜੀ ਹੈ ਉਹਦਾ ਪੁੱਤਰਾ ਦਾ ਫਰੀਕੋਰਡ ਸਾੜਿਆ ਸੀ ਜਦੋਂ ਉੱਥੇ ਕਿਸਾਨ ਦੀ ਮੌਤ ਹੋਈ ਸੀ ਸਾਰੇ ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ ਸਾਡੀ ਪੂਰੀ ਕੋਸ਼ਿਸ਼ ਸ joint ਮੋਰਚੇ ਦੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਆਉਣ ਦੇਣੀ ਵੇ ਗੱਲਾਂ ਕਰਦਾ ਮੈਂ ਵੀ ਗਰੀਬ ਆ ਮੇਰਾ ਪ੍ਰਧਾਨ ਮੰਤਰੀ ਵੀ ਗਰੀਬ ਹੈ ਕਿਉਂਕਿ ਜਿਨ੍ਹਾਂ ਦੇ ਸੰਬੰਧ ਆਮਾਨੀਆਂ ਡਾਨੀਆਂ ਨਾਲ ਹੈ ਉਹ ਬੰਦੇ ਗਰੀਬ ਨੇ ਜੋ ਸਾਰੀ ਦੁਨੀਆ ਨੂੰ ਇਹ 2% ਲੋਕਾਂ ਨੂੰ ਵੇਚਣਾ ਚਾਹੁੰਦੇ ਆ ਆਮਾਨੀਆਂ ਡਾਨੀਆਂ ਨੂੰ ਉਹ ਬੰਦੇ ਗਰੀਬ ਹੈ ਔਰ ਜਿਹੜੇ ਕਹਿੰਦੇ ਮੈਂ ਗੱਲ ਸੁਣੀ ਨੇ ਇਥੇ ਭਾਵੇਂ ਨਹੀਂ ਸੌਣੇ ਇਹਦੇ ਬਹੁਤ ਪਾਏ ਨੇ ਠੀਕ ਹੈ ਕੋਈ ਗੱਲ ਸੁਣ ਤੇ ਜੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਗਰੀਬ ਵੀਰਾਂ ਨੂੰ ਜਿਨ੍ਹਾਂ ਕੋਲੇ ਖੜ ਕੇ ਗੱਲਾਂ ਕਰਦਾ ਉਹ ਸਾਡਾ ਭਾਈਚਾਰਾ ਹੈ ਨਾ ਬੇਨਤੀ ਕਰਾਂ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਗੱਲ ਨਹੀਂ ਵੋਟਾਂ ਦੀ ਗੱਲ ਵੱਖਰੀ ਹੁੰਦੀ ਵੋਟ ਕਿੱਥੇ ਕਿਸੇ ਨੇ ਪਾਉਣੀ ਹੈ ਠੀਕ ਹੈ ਅਸੀਂ ਹਰ ਥਾਂ ਪ੍ਰਚਾਰ ਕਰਨਾ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਨਾ ਸ਼ਹਿਰ ਵਿੱਚ ਅਸੀਂ ਕਹਿਣਾ ਕਿ ਇਹਨਾਂ ਦੇ ਪੋਲ ਨੂੰ ਬੋਥ ਨਾ ਲੱਗਣ ਅਸੀਂ ਇਹਨਾਂ ਨੂੰ ਝੰਡੀਆਂ ਦਿਖਾਉਣੀਆਂ ਇਹਨਾਂ ਨੂੰ ਸਵਾਲ ਕਰਨੇ ਆ ਆ ਸਾਡਾ ਐਸਕੇਐਮ ਜਿਹੜਾ ਜੋ ਐਸਕੇਐਮ ਨੇ ਸਾਡਾ ਡਿਸਪਲੀਨ ਬਣਾਇਆ ਹੈਗਾ ਕਿ ਅਸੀਂ ਕੋਈ ਟੋਲ ਪਾਣੀ ਨਹੀਂ ਕਰਾਂਗੇ ਅਸੀਂ ਕੋਈ ਗੱਲ ਦੁੱਪੜ ਨਹੀਂ ਕੱਢਾਂਗੇ ਅਸੀਂ ਕੋਈ ਗੱਟੇ ਦਾ ਰਸਤਾ ਨਹੀਂ ਰੋਕਾਂਗੇ ਜਿਸ ਤਰ੍ਹਾਂ ਜਿਹੜਾ ਐਸਕੇਐਮ ਹੈ ਉਸ ਗੱਲ ਤੇ ਚੱਲ ਰਿਹਾ ਹੈਗਾ ਸੋ ਇਹ ਪ੍ਰੈਸ ਦੇ ਵਿੱਚ ਦਿੱਤੀ ਜਾਵੇ ਅਦਰਵਾਈਜ਼ ਇਹ ਗੱਲ ਨਹੀਂ ਹੁੰਦੀ ਕਿਉਂਕਿ ਜਦ ਸਾਡੀ ਕੋਈ ਗੱਲ ਹੁੰਦੀ ਮਾਣੀ ਮੋਟੀ ਸਾਡੇ ਕਿਸਾਨ ਤੋਂ ਉਦੋਂ ਹੀ ਫੜ ਕੇ ਪੁਰਸਾਂ ਮਗਰ ਲੱਗੀਆਂ ਉਦੋਂ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਸਿਰਦੰਦੇ ਨੇ ਜਾ ਕੇ ਕਿ ਇਹਨਾਂ ਦੀ ਕੋਈ ਕਾਰਵਾਈ ਨਹੀਂ ਹੋ ਸਕਦੀ ਸੋ ਇਹਦੇ ਤੁਰੰਤ ਕਾਰਵਾਈ ਕੀਤੀ ਜਾਵੇ ਉਹ ਕਾਰਵਾਈ ਕਰਾ ਕੇ ਉਹਨੂੰ ਓਪਨ ਕੀਤੀ ਜਾਵੇ ਪ੍ਰੈਸ ਦੇ ਵਿੱਚ ਤਾਂ ਕਿ ਸਾਨੂੰ ਪਤਾ ਲੱਗ ਸਕੇ ਨਹੀਂ ਤਾਂ ਪ੍ਰੈਸ 21 ਤਰੀਕ ਦੀ ਜੋ ਜਗਰਾਵਾਂ ਰੈਲੀ ਸੀਗੀ ਨਾ ਉਹ ਤੇ ਉਹਨੂੰ ਓਪਨ ਕਰਾਂਗੇ ਸਾਰੀ ਗੱਲ ਉਹ ਕੋਈ ਵੱਡਾ ਐਕਸ਼ਨਾਂ ਦੇ ਖਿਲਾਫ ਅਸੀਂ ਲਾਵਾਂਗੇ ਕੀ ਗੱਲ ਹੈ ਜੇਕਰ ਦੇਸ਼ ਦੇ ਅੰਦਰ ਦੁਬਾਰਾ ਬੀਜਪੀ ਸਰਕਾਰ ਬਣਦੀ ਲੈ ਕੇ ਕਿਸਾਨਾਂ ਦੇ ਖਿਲਾਫ ਲੋਕੋ ਕੱਲੇ ਕਿਸਾਨਾਂ ਦੇ ਹਾਲਾਤ ਮਾਰੇ ਨਹੀਂ ਹੋਣਗੇ ਬੀਜੇਪੀ ਸਾਰੇ ਦੇਸ਼ ਦੇ ਦੁਸ਼ਮਣ ਹੈ ਇਹ ਮਤ ਸੋਚਣ ਦੋ ਜੀ ਕਿਉਂਕਿ ਕਿਸਾਨ ਤਾਂ ਮਰੇਗਾ ਹੀ ਕਿਸਾਨ ਜੇ ਮਰਦਾ ਹੈ ਤਾਂ ਮੰਡੀਕਰਨ ਖਤਮ ਹੁੰਦਾ ਤੇ ਯਾਰ ਜਗ ਨਹੀਂ ਮਰਦਾ ਕਿ ਉਹਦੇ ਨਾਲ ਲੇਬਰ ਨਹੀਂ ਮਰਦੀ ਕਿ ਉਹਦੇ ਨਾਲ ਟਰੱਕਾਂ ਵਾਲੇ ਜੋ ਘੱਟ ਲਈਦਾ ਕੰਮ ਉਹ ਨਹੀਂ ਮਰਦੇ ਕਿ ਵੱਡੇ ਮਾਲ ਖੋਲਣ ਦੇ ਨਾਲ ਜੋ ਛੋਟਾ ਦੁਕਾਨਦਾਰ ਹੈ ਪਿੰਡਾਂ ਦਾ ਸ਼ਹਿਰਾਂ ਵਿੱਚ ਇਹ ਨਹੀਂ ਮਰਦਾ ਕਿ ਜੋ ਪ੍ਰਾਈਵੇਟ ਸਾਰੇ ਮਹਿਕਮੇ ਕਰਨ ਦੇ ਨਾਲ ਨੌਕਰੀਆਂ ਖਤਮ ਨਹੀਂ ਹੁੰਦੀਆਂ ਸਾਰਾ ਦੇਖ ਜੋ ਹੈਗਾ ਉਹਨਾਂ ਚੰਦ ਲੋਕਾਂ ਨੂੰ ਇਹ ਵੇਖਣਾ ਚਾਹੁੰਦਾ ਹੈ ਤੇ ਸਾਰੇ ਦੇਸ਼ ਵਾਸੀਆਂ ਤੁਹਾਡੇ ਨੇ ਬੇਨਤੀ ਹੈ ਕਿ ਕੱਲਾ ਕਿਸਾਨ ਨਹੀਂ ਇਹ ਜੋ ਸਰਕਾਰ ਹੈ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹਨੂੰ ਆਪਾਂ ਜੋ ਆ ਪਹਿਲੀ ਤੇਜ ਤੇਗ ਨੂੰ ਇੱਥੇ ਪੈਣੀਆਂ ਜਾਂ ਵੋਟਾਂ ਪੈ ਰੀਆਂ ਬਾਅਦ ਸਾਰੇ ਆਪਾਂ ਇਹਨੂੰ ਪਾਸੇ ਚਲਦਾ ਕਰ ਗਏ ਤਾਂ ਜੋ ਆਪਾਂ ਠੀਕ ਹੈ ਸਰਕਾਰ ਸਾਰੀਆਂ ਠੀਕ ਨਹੀਂ ਹੁੰਦੀਆਂ ਪਰ ਸਭ ਤੋਂ ਸਿਰਾ ਦੇ ਜਾਲਮ ਸਰਕਾਰ ਸਿੱਧ ਹੋਈ ਹੈ ਕੋਈ ਭਾਰਤੀ ਜਨਤਾ ਪਾਰਟੀ ਵੀ ਸਿੱਧ ਹੋਈ ਹੈ ਤੁਹਾਨੂੰ ਨਾ ਪੰਪਾ ਦੇ ਕਨਸੋ ਆਉਂਦੀਆਂ ਗੱਲਾਂ ਨਾ ਕਰੇ ਸਰਕਾਰ ਇਸ ਵਾਰ ਇਹਦੀ ਨਹੀਂ ਹੋਣੀ ਸੰਸ ਰਾਜ ਦਾ ਵਿਰੋਧ ਚੱਲੀ ਰਹੇਗਾ ਕੋਲ ਸਾਡੇ ਐਸ ਕੇ ਮਲੇ ਹਸਰਾਜ ਦਾ ਮੈਂ ਬੇਨਤੀ ਕਰਾਂ ਕੱਲੇ ਹਸਰਾਜ ਦਾ ਵਿਰੋਧ ਨਹੀਂ ਨਾ ਹੋ ਰਿਹਾ ਪੰਜਾਬ ਨੇ ਸਾਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਉਹ ਤਾਂ ਸਾਡੇ ਡਿਸਪਲਿਨ ਚ ਰਹਿ ਗਏ ਹਮੇਸ਼ਾ ਸਾਰਾ ਪ੍ਰਚਾਰ ਵੀ ਹੋਣਾ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਸਵਾਲ ਵੀ ਕਰਨੇ ਆ ਪ੍ਰਸ਼ਾਸਨ ਨੂੰ ਕਿਹਾ ਹੋਇਆ ਕਿ ਜਿੱਥੇ ਆਉਂਦਾ ਕੋਈ ਠੱਲ ਕੇ ਸਾਨੂੰ ਇਹਦੇ ਸਾਹਮਣੇ ਖੜਾ ਕਰੋ ਤੇ ਆਪਦੇ ਸਵਾਲ ਕਰਾਂਗੇ ਸੋ ਤਾਂ ਹੁੰਦਾ ਰਹਿਣਾ